ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਸਾਰੇ ਵਧੀਆ ਹੋਏਗੇ ਹੋ। ਅੱਜ ਹੁਣ ਆਪਾਂ ਲੱਗੇ ਹੋਏ ਸੀਗੇ ਇੱਧਰ, ਪਾਣੀ ਜਿਹਾ ਛੱਡਣ ਲੱਗੇ ਹੋਏ ਆ ਜੀ, ਇਹਨੂੰ ਪਾਣੀ ਦੇ ਰਹੇ ਆ। ਪਾਣੀ ਘੱਟ ਸੀਗਾ, ਇਸ ਕਰਕੇ ਆਹ ਆਪਾਂ ਪਾ ਰਹੇ ਸੀਗੇ। ਜਿੱਦਣ ਅਚਾਰ ਪਾਇਆ, ਨਾਲ ਕੰਧ ਸੱਟ ਲਈ, ਨਾਲ ਵੱਧ ਰੱਖ ਕੇ ਟਰੈਕਟਰ ਚੜ੍ਹ ਗਿਆ, ਗਿਰ ਗਈ ਇਹ। ਸਾਰੇ ਜਣੇ ਨਾ ਧਿਆਨ ਦਿਆ ਕਰੋ ਵੀ ਕੰਧ ਦੇ ਨਾਲ ਨਾ ਬਾਹਲਾ ਟਰੈਕਟਰ ਲਾਵੇ ਵੀ, ਤਾਂ ਜੋ ਕੰਧ ਨੂੰ ਧੱਕ ਪੈ ਕੇ ਫਿਰ ਥੱਲੇ ਗਿਰ ਜਾਂਦੀ ਆ ਇਹ। ਹੁਣ ਉਹ ਧੱਕ ਪਈ ਹੋਣ ਕਰਕੇ ਇੱਕੋ ਲੱਤ ਗਈ ਹੈ। ਇੰਨਾ ਸ਼ੁਕਰ ਹੈ ਅਸੀਂ ਕੋਲ ਨਹੀਂ ਖੜ੍ਹੇ ਸੀਗੇ। ਉਦੋਂ ਥੋੜ੍ਹਾ ਕੁ ਚਿਰ ਪਹਿਲਾਂ ਹੀ ਚੱਕ ਕੇ ਅਚਾਰ ਜਿਹੜਾ ਮਾੜਾ ਮੋਟਾ ਨਾਲ ਕੰਧ 'ਤੇ ਗਿਰ ਗਿਆ ਸੀਗਾ, ਤਰਪਾਲ ਰੱਖੀ ਹੋਈ ਸੀਗੀ, ਤਾਂ ਕਰਕੇ ਫਿਰ ਇਹ ਚੱਕਣ ਲੱਗੇ ਹੋਏ ਸੀਗੇ। ਮੈਂ ਵੀ ਕੰਧ ਦੇ ਉੱਤੇ ਖੜ੍ਹਾ ਹੋਇਆ ਸੀਗਾ ਜਦ। ਇੰਨਾ ਸ਼ੁਕਰ ਆ ਬੰਦਿਆਂ ਦਾ ਬਚਾਅ ਹੋ ਗਿਆ ਜ਼ਿਆਦਾ ਸੱਟਾਂ ਸੁੱਟਾਂ ਤੋਂ। ਤੇ ਅੱਜ ਆਪਾਂ ਹੁਣ ਖੇਤ 'ਚ ਸੀਗੇ, ਖੇਤ ਵੀ ਸੁੱਕ ਗਿਆ, ਸੁੱਕਣ ਲੱਗ ਗਿਆ। ਅੱਜ ਫੇਰ ਬੱਦਲ ਜਿਹਾ ਬਣਦਾ ਵਾ। ਪਹਿਲਾਂ ਕੁਛ ਕੁ ਦਿਨ, ਦੋ ਤਿੰਨ ਦਿਨ ਪਹਿਲਾਂ, ਤਿੰਨ ਕੁ ਦਿਨ ਮੀਂਹ ਪੈ ਗਿਆ, ਪਾਣੀ ਬਹੁਤ ਖੜ੍ਹਾ ਰਿਹਾ ਉਰੇ ਵੀ ਖੇਤਾਂ 'ਚ। ਪਾਣੀ ਕਿਆਰੇ 'ਚ ਪਾਣੀ ਘੱਟ ਗਿਆ, ਤੇੜਾਂ ਪੈਣ ਲੱਗ ਗਈਆਂ। ਪਾਣੀ ਪਾਉਣ ਲੱਗੇ ਹੋਏ ਸੀਗੇ, ਹੁਣ ਮੈਂ ਦੇਖਣ ਆਇਆ ਸੀਗਾ ਵੀ ਕਿੰਨਾ ਕੁ ਭਰ ਗਿਆ। ਦੀਂਹਦੀਆਂ ਨੇ ਹਲੇ ਤਲੀਆਂ। ਤਲੀਆਂ ਦਿਖ ਰਹੀਆਂ ਨੇ। ਦਿਖਦੀਆਂ ਨੇ। ਆ ਜਾਂਦਾ ਕਿਆਰੇ ਨੂੰ ਪਾਣੀ। ਪਊ ਹਲੇ ਥੋੜ੍ਹਾ ਚਿਰ ਹੋਰ ਪਾ ਦਿੰਦੇ ਆ, ਫੇਰ ਉਦੋਂ ਬਾਅਦ ਚ ਬਦਲ ਦਾਂਗੇ ਕਿਆਰਿਆਂ ਨੂੰ ਪਾਣੀ। ਅੱਜ ਵੀ ਮੌਸਮ ਗੁੰਮ ਸੁੰਮ ਜਿਹਾ ਹੋਇਆ ਹੋਇਆ। ਆਹ ਦੇਖੋ, ਆਪਣੀ ਮੋਟਰ ਚੱਲ ਰਹੀ ਆ। ਆਹ ਬੂਟਿਆਂ ਨੂੰ ਪਾਣੀ, ਜੇ ਬੂਟੇ ਨੂੰ ਪਾਣੀ ਪਾਉਣ ਲੱਗੇ ਸੀਗੇ। ਅੱਜ ਆਪਾਂ ਇੱਕ ਬੂਟਾ ਲਾਇਆ ਨਵਾਂ ਦਰਖਤ। ਉਹ ਸਵੇਰੇ ਵੀ ਲਾਇਆ, ਪਾਣੀ ਘੱਟ ਲਾਇਆ ਵਾ, ਸੁੱਕਣ ਜਿਹਾ ਲੱਗ ਗਿਆ, ਹੌਲੀ ਹੌਲੀ ਚੱਲੂਗਾ ਹੁਣ।
ਇੱਥੋਂ ਭਰ ਲੈਂਦੇ ਹਾਂ ਪਾਣੀ ਬੂਟੇ 'ਚ ਪਾਉਣ ਨੂੰ। ਚੱਲ, ਬਾਕੀ ਸ਼ਾਮ ਨੂੰ ਪਾ ਦਾਂਗੇ ਹੋਰ। ਆਹ ਅਮਰੂਦਾਂ ਦਾ ਲੱਗਿਆ ਹੋਇਆ। ਆਹ ਦੇਖੋ, ਆਪਣੇ ਬੂਟੇ ਲੱਗੇ ਹੋਏ ਨੇ। ਇਹ ਆਪਣੇ ਲਾਏ ਹੋਏ ਨੇ ਲਹਿਦਾ ਲਹਿਦਾ। ਆਹ ਵੀ ਅਮਰੂਦਾਂ ਦਾ, ਆਹ ਨਾਲ ਦਾ ਪਤਾ ਨਹੀਂ ਕਿਹੜਾ, ਸ਼ਾਇਦ ਫੁੱਲਾਂ ਵਾਲਾ ਇਹ ਮੈਨੂੰ ਲੱਗਦਾ। ਆਹ ਲੱਗੇ ਹੋਏ ਨੇ। ਆਹ ਅੰਬ ਦਾ ਲੱਗਿਆ ਹੋਇਆ। ਆਹ ਡੇਕ ਆ। ਆਹ ਵੀ ਲੱਗੇ ਹੋਏ ਨੇ ਬੂਟੇ, ਆਪਣੇ ਲੱਗੇ ਹੋਏ ਨੇ। ਬੂਟੇ ਲਾਇਆ ਕਰੋ ਸਾਰੇ ਜਣੇ, ਦਰਖਤ ਲਾ ਲਓ, ਜਿਹੜਾ ਮਰਜ਼ੀ ਜਾਣੀ ਲਾਇਆ ਕਰੋ। ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੀ ਪੈਂਦਾ। ਆਪਣੇ ਤਾਂ ਚੱਲ ਕਈ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੰਨੇ ਦਿਨ ਹੋ ਗਏ ਆਪਾਂ ਵਲੌਗ ਪਾਇਆ ਨਹੀਂ ਸੀਗਾ ਤੇ ਅੱਜ ਆਪਾਂ ਵਲੌਗ ਪਾਉਣ ਲੱਗੇ ਹਾਂ ਤੇ ਆਪਣਾ ਦੇਖਿਆ ਕਰੋ ਸਾਰੇ ਜਾਣੇ ਚੈਨਲ। ਜਿਹਨੇ ਹਾਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਰੇ ਜਾਣੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਕੋਲ ਵੀਡੀਓ ਪਹੁੰਚ ਜਿਆ ਕਰੇ ਪਹਿਲਾਂ। ਤੇ ਜਿਹੜਾ ਪਾਰਟ ਵਧੀਆ ਲੱਗਦਾ ਆ, ਉਹਦੇ 'ਤੇ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਣੇ ਗਾਹਾਂ ਤੋਂ ਗਾਹਾਂ ਸਾਰਿਆਂ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।